ਰੇਟ ਸਮੇਤ ਜਾਣਕਾਰੀ ਆ, ਵੀਡੀਓ ਪੂਰੀ ਵੇਖ ਕੇ ਜਾਇਓ।
ਇਹ ਕਿੰਨੇ ਚਿਰ ਦੀ ਹੋ ਗਈ ਵੀਰ ਜੀ?
ਇਹ ਹੋ ਗਈ ਆ ਪੰਦਰਾਂ ਮਹੀਨੇ ਦੀ ਹੋ ਗਈ।
ਪੰਦਰਾਂ ਮਹੀਨਿਆਂ ਦੀ। ਕਿਹੜੇ ਘੋੜੇ ਦੀ ਹੈ?
ਇਹ ਘੋੜਾ ਨਾ ਰੋਣ ਦੀ।
ਅਨਨੋਨ। ਤੇ ਵਾਲ ਭੋਰੀਆਂ ਦੀ ਕਿੱਦਾਂ, ਸਾਫ਼ ਜੀ?
ਬਿਲਕੁਲ ਓਕੇ।
ਠੀਕ ਹੈ ਜੀ, ਠੀਕ ਹੈ, ਓਕੇ। ਕੀ ਡਿਮਾਂਡ ਕਰਦੇ ਜੀ?
ਮਾਰ ਸਾਢੇ ਤਿੰਨ ਲੱਖ।
ਸਾਢੇ ਤਿੰਨ ਲੱਖ ਰੁਪਈਆ। ਆਜੀ।
ਕੱਦ ਕਿੰਨਾ ਬਈ ਇਹਦਾ?
ਕੱਦ ਹੋਣਾ ਇਹਦਾ ਚੁਰੰਜਾ ਪਚਵੰਜਾ ਇੰਚ ਹੋਣਾ।
ਚੁਰੰਜਾ ਪਚਵੰਜਾ ਇੰਚ।
ਆ ਵੀਰ ਜੀ ਕਮਾਏ ਬਾਈ ਜੀ।
ਵਧੀਆ ਮਿੱਤਰੋ, ਬਹੁਤ ਸੋਹਣੀ ਆ।
ਆ ਕੀ ਹੈ ਵੀਰ ਜੀ?
ਇਹ ਉਹ ਝੋਨੇ ਦੀ।
ਅੱਛਾ ਅੱਛਾ, ਠੀਕ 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 ਹੈ, ਠੀਕ ਹੈ। ਇਹ ਪਾ ਸਕਦੇ ਹਾਂ ਆਪਾਂ। ਇਹ ਕਿੰਨੇ ਚਿਰ ਦੀ ਹੋ ਗਈ ਜੀ?
ਇਹ ਚਾਰ ਦੰਦ ਵਛੇਰੀ ਹੈ।
ਚਾਰ ਦੰਦ ਵਛੇਰੀ ਹੈ ਜੀ। ਤੇ ਆਪਣਾ ਕਿਹੜੇ ਘੋੜੇ ਦੀ ਹੈ?
ਇਹ ਘੋੜੇ ਅੰਨ ਨੂੰ ਦੀ।
ਅੱਛਾ, ਅਨਨੋਨ ਹੈ, ਠੀਕ ਹੈ। ਕਿੱਦਾਂ ਗੱਭਣ ਆ ਕਿ
ਇਹ ਗੱਭਣ ਆ ਛੇ ਮਹੀਨੇ ਦੀ।
ਕਿਹੜੇ ਘੋੜੇ ਤੋਂ ਜੀ?
ਅਰਜਨ ਘੋੜਾ ਦਾਰੇ ਵਾਲਾ, ਜਿਹਨਾਂ ਦੇ ਕੋਲ ਦਾਦਾ ਘੋੜਾ ਨਾ ਉਹਨਾਂ।
ਹਾਂਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਤੇ ਵਾਲ ਭੋਰੀਆਂ ਦੀ ਸਾਫ਼ ਆ ਜੀ?
ਬਾਲ ਭੌਰੀਆਂ ਸਾਫ।
ਕੀ ਡਿਮਾਂਡ ਕਰਦੇ ਜੀ ਵੀਰੇ ਦੀ?
ਡਿਮਾਂਡ ਇਹ ਦੇ ਦਾਂਗੇ ਦੋ ਲੱਖ ਦੀ ਜੀ।
ਦੋ ਲੱਖ ਦੀ। ਕੱਦ ਕਿੰਨਾ ਕਰ ਗਈ ਆ?
ਖਾਤੇ ਦਾ ਗਾ ਸਤਵੰਜਾ ਇੰਚ।
ਸਤਵੰਜਾ ਇੰਚ, ਠੀਕ ਹੈ।
ਬੜੀ ਵਧੀਆ ਗੱਲ ਆ, ਵੀਰ ਨੇ ਜਿਹੜੀ ਚੀਜ਼ ਹੈਗੀ ਉਹ ਦੱਸੀ ਅਨਨੋਨ, ਐਵੇਂ ਕਿਸੇ ਘੋੜੇ ਦਾ ਨਾਂ ਲੈ ਕੇ ਇਹ ਨਹੀਂ ਕਿਹਾ ਵੀ ਇਹ ਫਲਾਨੀ ਲੈਣ ਦੀ ਆ।
ਹੂੰ।
ਸਾਫ ਸੁਥਰਾ ਵਪਾਰ ਵੀਰ ਦਾ, ਜਰੂਰ ਕਨੈਕਟ ਕਰਿਓ।
ਇਹ ਵੀਰ ਜੀ ਮਾਰਵਾੜੀ ਆ ਗਈ।
ਇਹ ਮਾਰਵਾੜੀ ਆ ਗਈ ਜੀ।
ਹਾਂਜੀ, ਕਿਹੜੇ ਘੋੜੇ ਦੀ ਹੈ?
ਇਹ ਹਰਿਆਣੇ ਚੋਂ ਆਈ ਹੈ।
ਠੀਕ ਹੈ ਜੀ।
ਇਹ ਘੋੜਾ ਦੇ ਕਰਕੇ ਦਿੱਤੀ ਹੈ ਬੁਰਜ ਖਲੀਫੇ ਦੀ।
ਅੱਛਾ ਅੱਛਾ, ਠੀਕ ਹੈ।
ਬੁਰਜ ਖਲੀਫੇ ਘੋੜਾ ਹਰਿਆਣੇ 'ਚ।
ਕੀ ਉਮਰ ਕਰਦੀ ਹੈ?
ਉਮਰ ਇਹ ਨੌ ਮਹੀਨੇ ਦੀ।
ਨੌ ਮਹੀਨੇ। ਕੀ ਵਾਲ ਭੋਰੀਆਂ ਦੀ ਸਾਫ਼ ਹੈ ਜੀ?
ਬਿਲਕੁਲ ਕਲੀਅਰ ਆਊ।
ਕੀ ਡਿਮਾਂਡ ਕਰਦੇ ਜੀ?
ਡਿਮਾਂਡ ਇਹਦੀ ਢਾਈ ਲੱਖ ਕਰਦੇ।
ਢਾਈ ਲੱਖ ਰੁਪਈਆ, ਠੀਕ ਹੈ ਜੀ। ਇਹਦੀ ਕੀ ਉਮਰ ਹੈ ਜੀ?
ਇਹ ਵਛੇਰੀ ਅਠਾਰਾਂ ਮਹੀਨੇ ਦੀ ਹੈ।
ਅੱਛਾ, ਵਛੇਰੀ ਹੈ ਜੀ, ਠੀਕ ਹੈ ਜੀ।
ਹਾਂ,
ਕਿੰਨਾ ਕੱਦ ਕਰਦੀ ਜੀ?
ਕੱਦ ਇਹਦਾ ਵੀ ਪਚਵੰਜਾ ਇੰਚ।
ਪਚਵੰਜਾ ਇੰਚ, ਠੀਕ ਹੈ। ਵਾਲ ਭੋਰੀਆਂ ਦੀ ਸਾਫ਼ ਹੈ ਜੀ?
ਬਾਲ ਭੌਰੀਆਂ ਸਾਫ਼ ਹੈ, ਇੱਕ ਦਾਣਾ ਨਹੀਂ ਹੈ ਕਾਲਾ ਵੀ।
ਠੀਕ ਹੈ, ਠੀਕ ਹੈ। ਮਤਲਬ ਸਪੋਰਟਲੈਸ ਆ, ਜੈਨੂਅਨ ਸਪੋਰਟਲੈਸ।
ਫੋਟ ਹਾਂ,
ਤੇ ਆਪਣਾ ਕੀ ਡਿਮਾਂਡ ਕਰਦੇ ਜੀ?
ਇਹ ਵੀ ਢਾਈ ਕਰਦੇ।
ਢਾਈ ਲੱਖ, ਠੀਕ। ਉਹ ਵੀ ਆਪਣੇ ਹੀ ਆ ਗਏ।
ਉਹ ਵੀ ਆਪਣੇ।
ਮੂੰਹ ਮਾਂਦਰਾ ਬੜਾ ਸੋਹਣਾ ਇਹਦਾ ਹਨਾ। ਇਹਦੀ ਕੀ ਉਮਰ ਹੈ ਵੀਰ ਜੀ?
ਇਹ ਇਹਦੇ ਚਾਰ ਦੰਦ ਹੋਈ ਹੈ ਜੀ।
ਚਾਰ ਦੰਦ, ਠੀਕ ਆ। ਇਹ ਵਛੇਰਾ ਇਹਦਾ ਪਿਛੇ ਦਾ ਏ?
ਵਛੇਰਾ ਨੂਰੇ ਪੱਖ ਦਾ।
ਅੱਛਾ, ਨੂਰੇ ਬਾਕਰਪੁਰ ਦਾ ਹੈ ਵਛੇਰਾ, ਠੀਕ ਹੈ ਜੀ।
ਹਾਂ,
ਤੇ ਹੁਣ ਗਾਂ ਗੱਭਣ ਆ?
ਗਾਂ ਇਹ ਖਾਲੀ ਹੈ।
ਅੱਛਾ, ਖਾਲੀ ਆ,
ਖਾਲੀ ਹੈ ਜੇ, ਭਰਾਈ ਨਹੀਂ ਅੱਜ ਭਰਾ ਕੇ ਲੈ ਜਾਵਾਂਗੇ।
ਠੀਕ ਆ। ਮੌਸਮ ਦੇ ਹਿਸਾਬ ਦੇ ਹਨਾ।
ਹਾਂ,
ਤੇ ਕੀ ਡਿਮਾਂਡ ਕਰਦੇ ਵੀਰੇ ਦੀ?
ਇਹਦੀ ਬੜਾ ਛੇ ਲੱਖ ਰੁਪਏ ਕਰ।
ਛੇ ਲੱਖ ਰੁਪਈਆ ਡਿਮਾਂਡ ਕਰਦੇ ਜੀ, ਠੀਕ ਹੈ ਜੀ। ਵਾਲ ਭੋਰੀਆਂ ਦੀ ਕਿੱਦਾਂ, ਸਾਫ਼ ਹੈ ਵੀਰ ਜੀ?
ਬਿਲਕੁਲ ਹਾਥੀ ਘੋੜੇ ਦੀ ਬੱਚੀ ਆਪ ਡਾਇਰੈਕਟ।
ਅੱਛਾ, ਆਪ ਹਾਥੀ ਘੋੜੇ ਦੀ ਆ।
ਹਾਂ, ਡੀਐਨਏ ਕਰਵਾ ਸਕਦਾ ਕੋਈ।
ਹਾਥੀ ਦੀ।
ਅੱਛਾ, ਡੀ ਏ ਕਰਾ ਸਕਦਾ ਵੀਰ ਜਿਹੜਾ ਵੀ।
ਹਾਂ, ਬਾਹਠ ਇੰਚ ਹਾਈਟ ਹੈ।
ਕਿੰਨੀ ਜੀ? ਇਕਾਹਠ ਇੰਚ, ਬਾਹਠ ਇੰਚ, ਠੀਕ ਆ।
ਬਾਹਠ ਬਾਹਠ। ਚਾਰ ਦੰਦ ਆ।
ਚਾਰ ਦੰਦ, ਪਹਿਲੀ ਵਾਰੀ ਸੂਈ ਹੈ ਜੀ ਇਹ?
ਐਡੀ ਸੂਈ।
ਠੀਕ ਹੈ ਜੀ, ਦੂਜੀ ਵਾਰੀ ਸੂਣਾ ਇਹਨੇ ਹੁਣ।
ਰਿਜ਼ਲਟ।
ਹਾਂ, ਅਜੇ ਭਰਾ ਕੇ ਲੈ ਜਾਂਗੇ ਹੁਣ।
ਠੀਕ ਹੈ, ਠੀਕ।
ਦਿਖਾ ਦੇ ਮੌਕੇ ਦਿਖਾ ਦੇ।
ਹੁਣ ਕਿਤੋਂ ਭਰਾਉਣਾ ਤੁਹਾਡਾ?
ਹੁਣ ਵੇਖਿਆ ਕੋਈ ਵੀ ਘੋੜਾ ਚੰਗਾ ਹੋਊਗਾ ਭਰਾਵਾਂ।
ਠੀਕ ਹੈ, ਠੀਕ ਹੈ, ਓਕੇ ਓਕੇ। ਚਲੋ ਜੀ, ਘੋੜੇ ਸਾਰੇ ਚੰਗੇ ਹੀ ਆ ਹਨਾ। ਮੋਬਾਈਲ ਨੰਬਰ ਦੱਸਿਓ ਜੀ।
Seven six five two eight two five eight five nine.
Seven six five two eight two five eight five nine. ਠੀਕ ਹੈ ਜੀ।
ਮਿੱਤਰੋ, ਕਰੋ ਕੰਟੈਕਟ, ਬਹੁਤ ਸੋਹਣੇ ਜਾਨਵਰ, ਵੀਰ ਦਾ ਸਾਫ ਸੁਥਰਾ ਕੰਮ ਆ।
ਹੂੰ।
ਤੇ ਪਹਿਲੀ ਗੱਲ ਵੀ ਉਹਨੇ ਕੋਈ ਝੂਠ ਮਾਰ ਕੇ ਇਹ ਨਹੀਂ ਦੱਸਿਆ ਵੀ ਕੋਈ ਫਲਾਨੀ ਲੈਣ ਦੀ ਘੋੜੀ, ਕੋਈ ਢਮਕਾਣੀ ਲੈਣ ਦੀ ਘੋੜੀ ਆ। ਬਿਲਕੁਲ ਵੀਰ ਨੇ ਜੋ ਵੀ ਹੈਗਾ ਸੱਚ ਹੀ ਦੱਸਿਆ।
ਵੇਖ ਸਕਦੇ ਤੁਸੀਂ ਹਾਥੀ ਘੋੜੇ ਦੀ, ਹਾਥੀ ਘੋੜੇ ਦੀ ਅਲੱਗ ਹੀ ਪਛਾਣ ਆ ਜਾਂਦੀ ਹੈ।
ਵੇਖ ਸਕਦੇ ਜੇ, ਚੈੱਕ ਕਰ ਸਕਦੇ ਜੇ, ਹਾਥੀ ਘੋੜੇ ਦੀ ਅਲੱਗ ਹੀ ਪਛਾਣ ਆ।
ਧੌਣ ਚੈੱਕ ਕਰਾਇਓ ਘੋੜੇ।
ਰਿਜ਼ਲਟ ਇਹਦਾ ਆ ਜੇ।
ਬੱਚਾ ਕਿੰਨੇ ਚਿਰ ਦਾ ਹੋ ਗਿਆ?
ਇਹ ਵੀ ਡੇਢ ਸਾਲ ਦਾ ਹੈਗਾ, ਸਤਾਰਾਂ ਅਠਾਰਾਂ ਮਹੀਨੇ ਦਾ ਹੈਗਾ ਇਹ।
ਅਠਾਰਾਂ ਮਹੀਨੇ ਉਮਰ ਆ, ਡੇਢ ਸਾਲ ਲਗਭਗ। ਤੇ ਰਾਜਸਥਾਨ ਤੋਂ ਵੀਰ ਨੂੰ
ਨਾਂ ਇਹਦਾ ਸੁਲਤਾਨ।
ਠੀਕ।
ਬਲੱਡ ਲਾਈਨ ਦਾ ਨਹੀਂ ਪਤਾ ਤੇ ਨਾਂ ਸੁਲਤਾਨ ਰੱਖਿਆ ਬਾਈ ਨੇ। ਮੋਬਾਈਲ ਨੰਬਰ ਦੱਸੀ ਵੀਰ।
ਮੋਬਾਈਲ ਨੰਬਰ ਆਪਣਾ ਪੰਚਾਸੀ ਪੰਜ ਅਠੱਤਰ ਅਠੱਤਰ ਦੋ ਅਠਾਈ।
ਪੰਚਾਸੀ ਪੰਜ ਅਠੱਤਰ ਅਠੱਤਰ ਦੋ ਅਠਾਈ।
ਨਾਂ ਇਹਦਾ ਸੁਲਤਾਨ।
ਨਾਂ ਸੁਲਤਾਨ।
ਹਾਂਜੀ।
ਬਾਬ।
ਬਾ ਬਾਦਲ ਘੋੜਾ, ਬ- ਅ, ਬਾਦਲ ਰਾਜਸਥਾਨ ਤੋਂ।
ਠੀਕ ਹੈ। ਮੁੱਲ ਮੁੱਲ ਕਿੰਨਾ ਕਰਦਾ ਬਾਈ?
ਬਾਹਰ ਠੀਕ ਹੈ। ਮੁੱਲ ਮੱਲ ਕੋਈ ਨਹੀਂ ਵੀਰ ਜੀ ਕਰਦੇ ਤਾਂ ਅਸੀਂ ਅਜੇ।
ਅੱਛਾ ਜੀ, ਵਿਖਾਉਣ ਵਾਸਤੇ ਲੈਂਦਾ?
ਹਾਂਜੀ। ਦਿਖਾਉਣਾ ਤੇ ਲੰਦਾ ਮੇਲਾ ਵੇਖਣਾ ਤੇ।
ਠੀਕ ਹੈ। ਸ਼ੌਂਕ ਦਾ ਕੋਈ ਮੁੱਲ ਨਹੀਂ ਸੱਜਣੋ।